ਚਲੋ, ਆਟੇ ਦਾ ਕੰਮ ਨਿਬੜਿਆ।
ਗੁੱਝ ਗਿਆ ਵਾ ਆਟਾ?
ਹਾਂਜੀ, ਗੁੱਝ ਗਿਆ ਵਾ। ਤੇ ਤੁਸੀਂ ਆਹ ਬੂੰਦੀ ਲਿਆ ਕੇ ਫੇਰ ਇੱਥੇ ਰੱਖ ਤੀ ਤੇ ਦੇ ਕੇ ਨਹੀਂ ਆਏ ਉਹਨਾਂ ਦੇ ਘਰ?
ਨੀ ਚਾਚੀ ਤੇਰੀ ਘਰ ਹੈ ਨੀ ਗੀ ਤੇ ਮੈਂ ਨਹੀਂ ਦੇਣ ਗਈ।
ਤੇ ਉਹ ਸੰਦੀਪ ਦੇ ਘਰੇ ਹੀ ਹੋਣੀ ਆ, ਗਈ ਸੀ ਕਿਤੇ?
ਨੀ ਉਹਦੇ ਸਗਾਤ ਦੇ ਨਹੀਂ ਮੱਥੇ ਲੱਗਣ ਨੂੰ ਜੀ ਕਰਦਾ ਮੇਰਾ। ਤੈਨੂੰ ਪਤਾ ਹੀ ਆ ਜਿੱਦਾਂ ਦੀ ਹੈਗੀ ਆ ਉਹ।
ਉਹਨੇ ਵਿਚਾਰੀ ਨੇ ਕੀ ਕਹਿ ਦੇਣਾ ਸੀ?
ਵਿਚਾਰੀ ਆ ਉਹ? ਤੈਨੂੰ ਅਜੇ ਵਿਚਾਰੀ ਲੱਗਦੀ ਆ ਉਹ?
ਤੇ ਕੀ ਕਰਤਾ ਉਹਨੇ ਮੰਮੀ, ਦੱਸ ਐਵੇਂ
ਗਿੱਠ ਲੰਮੀ ਜ਼ਬਾਨ ਵਾ ਉਹਦੀ। ਜਾਂਦੀ ਤੇ ਉਹਨੇ ਗਾੜੀਓਂ ਗੱਲਾਂ ਸੁਣਾਉਣੀਆਂ ਸੀ ਤੇ ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ।
ਚਲੋ ਠੀਕ ਵਾ, ਦੇ ਆਈ ਆ ਤੇ ਚਲੋ ਵਧੀਆ ਗੱਲ ਵਾ।
ਆ ਜਾਊਗੀ ਉਹ ਤੇ ਫੇਰ ਫੜਾਉਂਗੀ। ਤੂੰ ਆਪਣੇ ਨਾ ਕੰਮ ਨਾਲ ਕੰਮ ਰੱਖਿਆ ਕਰ, ਠੀਕ ਆ ਨਾ?
ਉਹ ਮੰਮੀ, ਮੈਂ ਤੇ ਕੰਮ ਡਈ ਆ ਕਰਨ, ਮੇਰੇ ਕਰਮਾਂ 'ਚ ਤੇ ਕੰਮ ਹੀ ਆ, ਮੈਂ ਤੇ ਕਰਨਾ ਹੀ ਆ। ਤੇ ਪਰ ਇਹ ਆ ਵੀ ਸ਼ਰੀਕੇ ਨੂੰ ਥੋੜੀ ਬਹੁਤੀ ਬਣਾ ਕੇ ਰੱਖਿਆ ਕਰੋ। ਉਹ ਤੁਹਾਨੂੰ ਕੀ ਕਹਿ ਦਿੰਦੀ ਆ, ਉਹ ਵੀ ਅਕਸਰ ਤੁਹਾਡੀ ਨੂੰਹ ਹੀ ਆ, ਜੇ ਤੁਸੀਂ ਸਮਝੋ ਤੇ।
ਨੀ ਤੂੰ ਨਹੀਂ ਮੇਰੀ ਨੂੰਹ ਬਣਦੀ ਤੇ ਉਹਨੇ ਬਗਾਨੀ ਨੇ ਕਿੱਥੋਂ ਬਣਨਾ ਵਾ ਨੂੰਹ? ਉਹ ਬਣ ਜੂਗੀ?
ਮੰਮੀ, ਨੌਵਾਂ ਸਮਝੀਏ ਤੇ ਫੇਰ ਵਾ ਨਾ। ਹੁਣ ਤੁਸੀਂ ਨਹੀਂ ਸਮਝਦੇ ਤੇ ਤੁਹਾਡੇ ਵਾਸਤੇ ਕੁੱਖ ਵੀ ਨਹੀਂ ਆ। ਲੋਕੀ ਤੇ ਨੌਵਾਂ ਨੂੰ ਧੀਆਂ ਬਣਾ ਕੇ ਰੱਖਦੇ ਆ।
ਨੀ ਮੇਰੇ ਕੋਲ ਨਹੀਂ ਧੀਆਂ ਬਣਾਈਆਂ ਜਾਂਦੀਆਂ, ਠੀਕ ਆ ਨਾ? ਗੁੰਨ ਲਿਆ ਵਾ ਨਾ ਆਟਾ ਤੇ ਲੰਗਰ ਪਕਾ ਤੇ ਫੜਾ ਮੈਨੂੰ।
ਚਲੋ ਬੈਠੋ ਤੁਸੀਂ ਉੱਥੇ ਜਾ ਕੇ ਤੇ ਮੈਂ ਬਣਾਉਣੀ ਆ, ਬਸ ਲੱਗੀ ਆ।
ਧਰਿਆ ਕੀ ਆ?
ਧਰਨਾ ਕੀ ਆ, ਦਾਲ ਪਈ ਸੀ, ਉਹਨਾਂ ਹੀ ਸਾਰ ਲੈਂਦੇ, ਹੁਣ ਹੋਰ ਕੀ ਧਰਨਾ ਆ?
ਤੇ ਹੋਰ ਕੁਛ ਬਣਾ ਲੈਂਦੀ ਹਾਂ।
ਹੋਰ ਤੁਸੀਂ ਲਿਆ ਕੇ ਦਓ ਤੇ ਕੁਛ ਫੇਰ ਹੀ ਆ।
ਹਾਏ, ਘਰ 'ਚ ਹੋਰ ਕੱਖ ਨਹੀਂ?
ਪਾਉਣ ਨਹੀਂ ਦੇਣਾ।
ਓਦਾਂ ਤੇ ਤੇਰੀ ਜ਼ਬਾਨ ਬਥੇਰੀ ਚੱਲਦੀ ਆ ਤੇ ਦਿਮਾਗ ਵੀ ਬੜਾ ਚੱਲਦਾ ਵਾ, ਤੇ ਤੇਰੀ ਜ਼ਬਾਨ ਹੈ ਨਹੀਂ, ਤੂੰ ਹੀ ਮੈਨੂੰ ਕਹਿ ਦਿੰਦੀ ਵੀ ਮੰਮੀ ਕੁਛ ਲਿਆ ਦੋ ਮੈਨੂੰ, ਧਰ ਲਾਂ ਮੈਂ।
ਤੇ ਜੇ ਮੰਮੀ ਕਹਿ ਦਿੰਦੀ, ਫੇਰ ਤੁਸੀਂ ਕਹਿਣਾ ਸੀ ਵੀ ਆਹ ਦਾਲ ਪਈ, ਉਹਨਾਂ ਸਾਰ ਲਓ, ਤੁਸੀਂ ਕਿਸੇ ਪਾਸੇ ਵੀ ਜੀਣ ਦਿੰਦੇ ਆ।
ਨੀ ਇਹਨੂੰ ਫਰਿੱਜ 'ਚ ਰੱਖ ਲੈਂਦੀ।
ਸੀ ਵੀ ਇਹ ਸੁੱਟਣ ਵੱਲ ਤਿਆਰ ਹੋ ਗਈ ਆ, ਏਦਾਂ ਕਰਦੀ ਆ।
ਫਰਿੱਜ 'ਚ ਰੱਖ ਲੈਂਦੀ, ਸਵੇਰੇ ਖਾ ਲੈਂਦੇ ਇਹਨੂੰ। ਦਿਮਾਗ ਤੋਂ ਕੰਮ ਲਿਆ ਕਰ ਥੋੜਾ ਬਹੁਤਾ।
ਕਰਦੀ ਤੇ ਹੈਗੀ ਆ ਮੰਮੀ, ਤੁਸੀਂ ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ।
ਨੀ ਚੱਲ ਚੰਗਾ, ਲਾ ਲੰਗਰ ਤੇ ਫੜਾ ਮੈਨੂੰ।
ਤੇ ਉਹ ਧਾਰ ਕੱਢਣ ਵਾਲੀ ਮੱਝ ਦੀ ਤੇ ਕੱਢ ਦੋ ਹਾਂ ਤੁਸੀਂ, ਤੇ ਮੈਂ ਰਸੋਈ ਦਾ ਕਰ ਲੈਨੀ।
ਕਿਉਂ, ਮੈਂ ਕਿਉਂ ਕੱਢ ਦਾਂ, ਕੀ ਗੱਲ? ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਆ ਵੀ ਤੂੰ ਕੱਢ ਨਹੀਂ ਸਕਦੀ? ਜਾ ਪਹਿਲਾਂ ਧਾਰ ਕੱਢ ਲਿਆ ਤੇ ਫੇਰ ਆ ਕੇ ਲੰਗਰ ਲਾ ਲਈਂ। ਮੈਂ ਕਿਹਾ ਕੱਢ ਲਈ ਹੋਣੀ ਆ।
ਹਾਲੇ ਤੇ ਮੰਮੀ ਆਟਾ ਹੀ ਗੁੰਨ ਕੇ ਹਟੀ ਆ ਤੇ ਭਾਂਡਿਆਂ ਦੀ ਸਿੰਕ ਭਰੀ ਸੀ, ਉਹ ਸਾਫ਼ ਕੀਤੀ ਆ ਤੇ ਕੱਢ
ਮੈਨੂੰ ਕੰਮ ਗਿਣ ਗਿਣ ਕੇ ਨਾ ਦੱਸ, ਚੰਗਾ?
ਕੱਢ ਲੈਨੀ ਆ, ਜਾਓ।
ਇੱਕ ਕੰਮ ਕਰ ਲਿਆ ਤੇ ਗਿਣ ਕੇ ਦੱਸਤਾ, ਇੱਕ ਕਰ ਲਿਆ ਤੇ ਗਿਣ ਕੇ ਦੱਸਤਾ। ਜਾ ਪਹਿਲਾਂ ਧਾਰ ਕੱਢ ਕੇ ਲਿਆ ਤੇ ਆ ਕੇ ਤੇ ਮੈਨੂੰ ਰੋਟੀ ਲਾ ਕੇ ਦੇ।
ਇਹਦੀ ਨਹੀਂ ਕਿਤੇ ਕਿੜਕਿੜ ਮੁੱਕਦੀ। ਉਧਰੋਂ ਬਸ ਆਈ ਆ, ਆਉਂਦਿਆਂ ਮੇਰੇ ਦੁਆਲੇ ਹੋ ਗਈ ਆ। ਕੀ ਪਤਾ ਅਗਲੀ ਨਾਲ ਉੱਥੇ ਕੀ ਬੋਲ ਕੇ ਆਈ ਆ ਤੇ ਕੀ ਨਹੀਂ। ਹੁਣ ਇਹ ਉਹਦੇ ਮੱਥੇ ਨਹੀਂ ਲੱਗਣਾ, ਮੈਂ ਏਦਾਂ ਨਹੀਂ ਕਰਨਾ। ਉਹ ਕੋਈ ਚਾਰ ਸੁਣ ਕੇ ਆਈ ਹੋਣੀ ਆ, ਤਾਂ ਹੀ ਆ ਕੇ ਤਪੀ ਫਿਰਨ ਡਈ ਆ। ਹੁਣ ਪਹਿਲਾਂ ਧਾਰ ਦਾ ਕੰਮ ਕਰ ਲਾਂ, ਫੇਰ ਹੀ ਕਰਦੀ ਆ ਰੋਟੀ ਪਾਣੀ ਦਾ।
ਤੇ ਲੋਕਾਂ ਦੀਆਂ ਸੱਸਾਂ ਹਵੇਲੀਆਂ ਦੇ ਸਾਰੇ ਕੰਮ ਕਰੀ ਫਿਰਦੀਆਂ ਵਾ ਤੇ ਇਹਨਾਂ ਨੇ ਬਸ ਮੇਰੇ ਸਿਰ ਤੇ ਪਾਇਆ ਵਾ ਸਾਰਾ। ਮੈਨੂੰ ਲੱਗਦਾ ਹਲੇ ਖਰੇ ਪਾਣੀ ਵੀ ਡਾਉਣ ਵਾਲਾ ਵਾ। ਤੇ ਚੋਣਾ ਵਿਚਾਰੀ ਦੇ ਥੱਲਿਓਂ ਕੀ ਆ। ਆ ਮੇਰੀ ਗੱਲ ਸੁਣਿਓ ਹਾਂ।
ਕਿਉਂ?
ਉਹ ਪਾਣੀ ਡਾਹ ਦੇਣਾ ਸੀ ਮੱਝ ਨੂੰ ਤੇ ਫਿਰ ਮੈਂ ਧਾਰ ਕੱਢ ਲੈਣੀ ਆ।
ਉਹ ਕੱਢ ਲਾ ਗਾਂਹ ਧਾਰ, ਬਾਅਦ ਚ ਡਾਹ ਦਾਂਗੇ ਪਾਣੀ ਇਹਨੂੰ।
ਐਦਾਂ ਵਿਚਾਰੀ ਨੇ ਦੁੱਧ ਦੇਣਾ ਵਾ ਉਹਨੇ? ਨਾ ਉਹਨੂੰ ਪਾਣੀ ਧਾਣੀ ਡਾਉਣਾ, ਨਾ ਉਹਨੂੰ ਪੱਠੇ ਟਾਈਮ ਨਾਲ ਪਾਉਣੇ ਆ।
ਤੇ ਪੱਠੇ ਪਏ ਤੇ ਹੈਗੇ ਟੋਕੇ ਗਾੜੀ, ਸੁੱਟ ਦੇ ਉਹਦੇ ਗਾੜੀ।
ਹੱਦ ਹੀ ਕਰਦੇ ਆ ਕਿਤੇ, ਪਾਣੀ ਡਾਉਣ ਨੂੰ ਕਹਿ ਦੇਣਾ ਵਾ ਤੇ ਬਸ।
ਆਪੇ ਡਾਹ ਲਾ, ਮੇਰੇ ਕੋਲ ਨੀ ਡਰਦਾ।
ਕੰਮ ਤੇ ਕਰਾਉਣਾ ਹੀ ਨਹੀਂ ਹੁੰਦਾ ਲਾਗੋਂ ਇਹਨਾਂ ਨੇ ਕਿਤੇ। ਚਲਾ ਤੂੰ ਪਰੇ ਵੇਚ ਦੋ, ਨਹੀਂ ਸਾਂਭੀਆਂ ਜਾਂਦੀਆਂ। ਫਿੱਟੇ ਮੂੰਹ ਤੇਰਾ, ਸਾਰਾ ਦੁੱਧ ਡੋਲ੍ਹ ਕੇ ਉਹ ਮਾਰਿਆ ਸਗਾਤ ਨੇ ਕਿਤੇ। ਸਵਾਹ ਚੋਣਾ ਕਿਤੇ ਇਹਨਾਂ ਦੇ ਥੱਲੇ। ਜਿਹੜਾ ਚੁਲੀ ਦਿੱਤਾ ਉਹ ਵੀ ਡੋਲ੍ਹਤਾ ਵਾ। ਜੇ ਫੀਡ ਆਖਿਆ ਸੀ ਉਹ ਲਿਆ ਦੋ, ਉਹ ਨਹੀਂ ਲਿਆ ਕੇ ਦਿੱਤੀ। ਹੁਣ ਪੱਠੇ ਮਾਸਾ ਪਾਵਾਂ ਤੇ ਫੇਰ ਭਾਈ ਦਵੇ ਘੁੱਟ।
ਨੀ ਮੇਰੀ ਗੱਲ ਸੁਣ।
ਕੀ ਅੰਮੀ?
ਇਹਨੂੰ ਹੁਣ ਨਾ ਅੱਧਾ ਤੱਤਾ ਕਰ ਲਾ ਤੇ ਅੱਧਾ ਕੱਚਾ ਰੱਖ ਲਾ।
ਆ ਲੋ, ਰੱਖ ਲੋ ਕੱਚਾ। ਆਈ।
ਹਾਏ ਹਾਏ, ਦੁੱਧ ਕਿੱਥੇ ਗਿਆ ਵਾ?
ਚੋਆਂ ਅੰਮੀ ਥੱਲਿਓਂ ਕੀ ਉਹਦੇ? ਕੱਲ ਦੀ ਪਰਸੋਂ ਦੀ ਫੀਡ ਮੁੱਕੀ ਆ, ਨਾ ਲਿਆ ਕੇ ਦਿੱਤੀ ਆ, ਨਾ ਕੁਛ ਹੋਰ। ਅੰਮੀ, ਕੀ ਦੇਣਾ ਵਾ ਉਹਨੇ ਵਿਚਾਰੀ ਨੇ, ਜਦੋਂ ਪਾਉਣਾ ਉਹਨੂੰ ਕੱਖ ਨਹੀਂ ਆ।
ਨੀ ਫੇਰ ਵੀ ਥੋੜਾ ਬਹੁਤਾ ਤੇ ਦਿੰਦੀ ਨਾ, ਤੇ ਆ ਚੋਇਆ ਤਾਂ ਲੱਗਦਾ ਹੈਗਾ ਵਿੱਚ, ਤੇ ਕਿੱਥੇ ਗਿਆ ਦੁੱਧ?
ਚੋਣਾ ਕੀ, ਲੱਤ ਮਾਰ ਕੇ ਤੇ ਉਹ ਗਈ ਆ।
ਓ ਹਾਏ, ਤੂੰ ਹੀ ਨੀ ਚੱਜ ਨਾਲ ਚੋਈ ਹੋਣੀ, ਉਹਨੇ ਤੇ ਲੱਤ ਮਾਰਨੀ ਸੀ।
ਮੇਰਾ ਕਸੂਰ ਕੱਢ ਦੋ।
ਨਾਲੇ ਮੇਰੀ ਗੱਲ ਸੁਣ, ਜੇ ਫੀਡ ਹੈ ਨਹੀਂ ਆ, ਪੱਠੇ ਤੇ ਹੈਗੇ ਹੀ ਆ ਨਾ, ਤੇ ਉਹੀ ਟਾਈਮ ਨਾਲ ਪਾ ਦਿਆ ਕਰ ਕਿਤੇ ਉਹਨੂੰ, ਤਾਂ ਵੀ ਉਹ ਮਿਲਦੀ ਰਵੇ।
ਮੇਰੀ ਸੁਣੋ ਗੱਲ, ਤੁਸੀਂ ਜੇ ਰੋਟੀ ਖਾਓ ਤੇ ਨਾਲ ਨਾ ਸਬਜ਼ੀ ਹੋਵੇ ਤੇ ਚੰਗੀ ਲੱਗੂਗੀ?
ਨੀ ਤੇਰੇ ਕੋ ਤੇ ਭਾਸ਼ਣ ਹੀ ਆ ਬਸ, ਹੋਰ ਹੈ ਨਹੀਂ ਤੇਰੇ ਕੋ ਕੱਖ ਵੀ। ਜਿੰਨੀ ਹੱਥ ਜ਼ਬਾਨ ਚਲਾਉਣੀ ਆ ਨਾ, ਓਨਾ ਹੱਥ ਚਲਾ ਲਿਆ ਕਰ।
ਤੇ ਅੱਗੇ ਕੌਣ ਕਰਦਾ, ਬਾਹਰੋਂ ਕਰਕੇ ਜਾਂਦਾ ਵਾ? ਮੰਮੀ, ਏਦਾਂ ਨਾ ਕਰਿਆ ਕਰੋ, ਕੰਮ ਕਰਦਿਆਂ ਕਿਤੇ ਕਿਤੇ ਨਾਂ ਲੈ ਦਿਆ ਕਰੋ ਵੀ ਤੂੰ ਕਰਦੀ ਆ ਕੱਖ।
ਨੀ ਜੇ ਬਾਹਰੋਂ ਨਹੀਂ ਕੋਈ ਕਰਦਾ ਤੇ ਅੱਗੇ ਵੀ ਤੇ ਉਹ ਮਿਲਦੀ ਸੀ ਨਾ, ਅੱਜ ਉਹਨੂੰ ਕੀ ਗੋਲੀ ਵੱਜ ਗਈ ਭਲਾ?
ਮੰਮੀ, ਹੁਣ ਇੰਨਾ ਮੈਨੂੰ ਨਹੀਂ ਪਤਾ ਵੀ ਕੀ ਗੋਲੀ ਵੱਜੀ ਤੇ ਕੀ ਨਹੀਂ।
ਤੇ ਮੇਰੀ ਸੁਣ ਲੈ ਗੱਲ।
ਮੇਰੀ ਲੱਤ ਬਾਂਹ ਬਚ ਗਈ ਐ ਤੇ ਮੈਨੂੰ ਥੱਲੇ ਦੇ ਦੇ, ਮੇਰੇ ਸੱਟ ਪੇਟ ਲਾ ਦੇਣੀ ਉਹਨੇ।
ਮੈਂ ਆਹਨੀ ਆ ਵੀ ਤੂੰ ਤੇ ਖਰੇ ਜਾਣ ਕੇ ਡੋਲ੍ਹ ਆਈ ਆ, ਤੇਰੇ ਨਾ ਸੱਟ ਲੱਗਦੀ ਨਹੀਂ ਤੇ। ਤੇ ਮੇਰੀ ਸੁਣ ਗੱਲ, ਮੈਂ ਨਹੀਂ ਹੁਣ ਚਾਹ ਜੋਗਾ ਲਿਆ ਕੇ ਦੇਣਾ ਕਿਸੇ ਦੇ ਘਰੋਂ ਵੀ, ਮੇਰੀ ਵੱਲੋਂ ਜਿੱਥੋਂ ਮਰਜ਼ੀ ਮੰਗ ਕੇ ਲਿਆ।
ਮੰਮੀ, ਆਹ ਕਿੱਦਾਂ ਦੀ ਗੱਲ ਹੋਈ ਭਲਾ?
ਤੁਸੀਂ ਨਹੀਂ ਚਾਹ ਪਾਣੀ ਪੀਣਾ? ਮੈਂ ਕੱਲੀ ਪੀਣੀ ਆ।
ਨਹੀਂ, ਮੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਠੀਕ ਹੈ ਨਾ? ਜਾ, ਜਾ ਕੇ ਤੇ ਮੰਗਦੀ ਫਿਰ ਜਿੱਥੋਂ ਮੰਗਣਾ। ਜਦੋਂ ਚੱਜ ਨਾਲ ਚੋਣਾ ਨਹੀਂ, ਕੋਈ ਪੱਠਾ ਨਹੀਂ ਪਾਉਣਾ, ਕੋਈ ਕੁਛ ਨਹੀਂ, ਮੁੜ ਕੇ ਮੰਮੀ ਵੱਲ ਆ ਜਾ ਕਰ।
ਤੇ ਮੰਮੀ, ਉਹਨਾਂ ਨੂੰ ਵੀ ਥੋੜਾ ਬਹੁਤਾ ਕਿਹਾ ਕਰੋ ਹਾਂ। ਸਾਰਾ ਦਿਨ ਫੋਨ ਫੜ ਕੇ ਕਦੀ ਉਹ ਮੰਜੇ ਤੇ ਬਹਿ ਜਾ, ਕਦੀ ਅੰਦਰ ਬਹਿ ਜਾ, ਕਦੀ ਬਾਹਰ ਨੂੰ ਚੱਲ ਜਾ।
ਨਹੀਂ, ਜੇ ਮੈਂ ਤੈਨੂੰ ਕਹਿੰਦੀ ਆ ਤੇ ਤੈਨੂੰ ਗਾੜੀਓਂ ਗੁੱਸਾ ਲੱਗਦਾ ਵੀ ਮੈਨੂੰ ਕਹਿੰਦੀ ਆ, ਤੇ ਉਹਨੂੰ ਮੈਂ ਕੀ ਕਵਾਂ?
ਤੇ ਮੰਮੀ, ਪੁੱਤ ਵਾ ਤੁਹਾਡਾ, ਤੁਸੀਂ ਕਹਿਣਾ ਵਾ।
ਉਹ ਵੀ ਤੇਰੇ ਵਰਗਾ ਹੀ ਆ, ਉਹ ਘੱਟ ਵਾ ਤੈਨੂੰ?
ਵੀ ਤੁਹਾਡਾ ਹੀ ਪੁੱਤ ਵਾ, ਤੁਸੀਂ ਸਮਝਾਉਣਾ ਉਹਨੂੰ।
ਮੈਂ ਨਹੀਂ ਸਮਝਾ ਸਕਦੀ, ਨਾ ਮੈਂ ਤੈਨੂੰ ਸਮਝਾ ਸਕਦੀ ਤੇ ਨਾ ਉਹਨੂੰ। ਜਾਓ, ਜਾ ਕੇ ਜੋ ਕਰਨਾ ਵਾ ਨਾ ਕਰੋ, ਤੇ ਹਾਂ ਦੁੱਧ ਦਾ ਅਰੇਂਜਮੈਂਟ ਕਰ ਲੈ ਜਿੱਥੋਂ ਕਰਨਾ ਵਾ।
ਮੈਂ ਹੁਣ ਮੰਮੀ ਲੋਕਾਂ ਘਰ ਤੇ ਨਹੀਂ ਮੰਗਣ ਜਾਣਾ, ਮੈਨੂੰ ਲਿਆ ਦਿਓ ਮੁੱਲ ਹੁਣ।
ਨਹੀਂ, ਮੈਂ ਨਹੀਂ ਲਿਆ ਕੇ ਦੇਣਾ, ਜਾ ਕੇ ਤੇ ਲਿਆ ਜਿੱਥੋਂ ਲਿਆਉਣਾ। ਲਿਆ ਦੋ ਮੁੱਲ ਇਹਨੂੰ।
ਹੱਦ ਹੀ ਹੋਈ ਆ।
ਮੁੱਲ ਤੇ ਐਉਂ ਕਹਿ ਦਿੰਦੀ ਆ ਵੀ ਜਿੱਦਾਂ ਪੈਸੇ ਉੱਥੇ ਰੁੱਖਾਂ ਨਾਲ ਲੱਗੇ ਹੁੰਦੇ ਆ। ਪਹਿਲਾਂ ਉਹਨੂੰ ਚੱਜ ਨਾਲ ਉਹਨੂੰ ਚੋ ਲਾ, ਉਹਨੂੰ ਕਲੱਗਦੀ ਨੂੰ, ਉਹਨੂੰ ਕੋਈ ਪੱਠਾ ਨਹੀਂ ਪਾਉਣਾ, ਕੋਈ ਪਾਣੀ ਨਹੀਂ ਡਾਉਣਾ ਟਾਈਮ ਦੇ ਨਾਲ, ਦੁੱਧ ਲੱਭਣ ਡਈ ਆ। ਮੰਗਦੀ ਫਿਰ ਜਾ ਕੇ, ਮੇਰੇ ਕੋਲ ਨਹੀਂ ਮੰਗਿਆ ਜਾਂਦਾ। ਨਾਲੇ ਮੰਗੇਗੀ, ਨਾਲੇ ਪਤਾ ਲੱਗੂਗਾ ਕਿੱਦਾਂ ਮੰਗ ਮੰਗ ਲਿਆਈਦਾ। ਜਾਣਾ ਹੋਰ ਕਿੱਥੇ ਆ ਮੰਗਣ, ਇੱਧਰ ਹੀ ਜਾਣਾ ਗਵਾਂਢਣ ਵੱਲ। ਜਾ ਮੰਗ ਕੇ ਲਿਆ, ਨਾਲੇ ਉਹਦੇ ਕੋਲ ਲਾਹ ਫਾਹ ਕਰਾ ਕੇ ਆ, ਦਊਗੀ ਤੈਨੂੰ ਦੁੱਧ ਚੰਗੀ ਤਰ੍ਹਾਂ ਹੀ। ਮੰਗ ਕੇ ਤੇ ਵੇਖ ਜਾ ਕੇ।
ਸੰਦੀਪ।
ਰੁਪਿੰਦਰ ਦੀਦੀ ਦੀ ਆਵਾਜ਼ ਲੱਗਣ ਡਈ ਆ। ਮੈਨੂੰ ਲੱਗਦਾ ਇਹਦੀ ਸੱਸ ਨਹੀਂ ਘਰ ਹੋਣੀ।
ਘਰੇ ਹੀ ਹੋ?
ਆ ਗਈ ਦੀਦੀ। ਇਹਦੀ ਸੱਸ ਨਹੀਂ ਘਰ ਹੋਣੀ, ਤਾਂ ਹੀ ਆ ਗਈ ਆ। ਚੱਲ ਵੇਖਦੀ ਆ ਜਾ ਕੇ ਕੀ ਕਹਿੰਦੀ ਆ।
ਸਤਿ ਸ਼੍ਰੀ ਅਕਾਲ ਸੰਦੀਪ।
ਹੋਰ ਠੀਕ ਠਾਕ?
ਠੀਕ, ਵਧੀਆ। ਤੇ ਆਈ ਨੀ ਚਾਚੀ ਹਲੇ?
ਮੰਮੀ ਆ ਗਏ ਆ।
ਅੱਛਾ ਅੱਛਾ, ਆ ਗਏ ਆ?
ਹਾਂਜੀ, ਆ ਗਏ ਆ।
ਠੀਕ ਠਾਕ ਆ ਹੁਣ ਉਹ?
ਠੀਕ ਠਾਕ ਆ, ਵਧੀਆ ਵਾ।
ਚੱਲ ਵਧੀਆ ਚਾਹੀਦਾ ਵਾ।
ਤੇ ਕੰਮ ਹੀ ਕੋਈ?
ਕੰਮ ਕੀ ਆ ਸੰਦੀਪ, ਮੈਂ ਡਈ ਸੀ ਧਾਰ ਚੋਣ।
ਅੱਛਾ।
ਤੇ ਉਹ ਮੱਝ ਨੇ ਮਾਰਤੀ ਆ ਲੱਤ, ਉਹ ਦੁੱਧ ਸਾਰਾ ਹੀ ਡੁੱਲ ਗਿਆ।
ਲੈ।
ਤੇ ਉਹ ਹੁਣ ਹੈ ਨਹੀਂ, ਮੰਮੀ ਨੂੰ ਤੇ ਮੈਂ ਕਹਿਣ ਡਈ ਸੀ ਕਿ ਮੁੱਲ ਲਿਆ ਦੋ।
ਅੱਛਾ।
ਤੇ ਉਹ ਐਵੇਂ ਤੁਹਾਨੂੰ ਪਤਾ ਹੀ ਜਿੱਦਾਂ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਆ ਸੁਭਾਅ ਦਾ।
ਆਹੋ, ਉਹਨੇ ਕਿੱਥੇ ਲਿਆਉਣ ਦੇਣਾ ਵਾ।
ਤੇ ਮੈਂ ਫਿਰ ਤੁਹਾਡੇ ਵੱਲ ਆਈ, ਮੈਂ ਜੇ ਹੈਗਾ ਘੁੱਟ ਚੱਲ ਚਾਹ ਜੋਗਾ ਤੇ ਦੋ, ਚੱਲ ਸਵੇਰੇ ਫਿਰ ਮਿਲ ਪੈਣਾ ਵਾ ਉਹਨੇ।
ਚੱਲ ਕੋਈ ਗੱਲ ਨਹੀਂ, ਦੁੱਧ ਮੈਂ ਦੇ ਦਿੰਨੀ ਆ। ਸੱਸ ਵੀ ਆਈ ਸੀ, ਦੱਸਿਆ ਨਹੀਂ ਉਹਨੇ?
ਦੀਦੀ, ਛੱਡੋ ਤੁਸੀਂ ਉਹਦੀਆਂ ਗੱਲਾਂ, ਮੈਨੂੰ ਦੁੱਧ ਘੁੱਟ ਪਾ
ਕੋਈ ਗੱਲ ਨਹੀਂ, ਮੈਂ ਦੁੱਧ ਪਾ ਦਿੰਨੀ ਆ। ਆ ਜਾ, ਮੈਂ ਤੈਨੂੰ ਇੱਕ ਗੱਲ ਦੱਸਾਂ।
ਉਹਨੇ ਫੇਰ ਮਗਰੇ ਆ ਜਾਣਾ।
ਕੋਈ ਗੱਲ ਨਹੀਂ, ਆ ਜਾ। ਆ ਜਾ ਦੀਦੀ।
ਸੰਦੀਪ, ਮੈਨੂੰ ਬਹਾਲ ਨਾ, ਮੈਨੂੰ ਦੁੱਧ ਘੁੱਟ ਪਾ ਦੇ।
ਕੋਈ ਗੱਲ
ਤੇ ਮੈਂ ਫੇਰ ਆਉਂਗੀ।
ਕੋਈ ਗੱਲ ਨਹੀਂ, ਬਹਾਨਾ ਲਾ ਦੀਂ, ਆਖੀਂ ਕੋਈ ਕੰਮ ਕਰਨ ਡੇ ਸੀ।
ਤੇ ਕੀ ਹੋਇਆ ਸੀ?
ਗੱਲ ਕੀ ਹੋਣੀ ਸੀ, ਤੈਨੂੰ ਦੱਸਿਆ ਨਹੀਂ ਕੁਝ ਵੀ ਜਾ ਕੇ ਉਹਨੇ?
ਨਾ, ਮੈਨੂੰ ਤਾਂ ਕੁਛ ਨਹੀਂ, ਮੈਂ ਤਾਂ ਡਈ ਸੀ ਆਟਾ ਗੁੰਨ੍ਹਣ ਰਸੋਈ ਦੇ ਵਿੱਚ।
ਅੱਛਾ।
ਉਹ ਲਿਫਾਫੇ 'ਚ ਜਿਹੜੀ ਇੰਨੀ ਕੁ ਬੂੰਦੀ ਪਾਈ ਸੀ ਮਾਸਾ ਕੁ ਜਿੰਨੀ।
ਆਹੋ।
ਉਹ ਜਾ ਕੇ ਤੇ ਵਗਾ ਕੇ ਫੇਰ ਰਸੋਈ 'ਚ ਮਾਰੀ। ਤੇ ਕੀ ਗੱਲ ਹੋਈ ਸੀ?
ਆਈ ਸੀ ਬੂੰਦੀ ਦੇਣ।
ਅੱਛਾ।
ਮੈਂ ਭਜਾਈ ਫਿਰ ਇੱਥੇ, ਚੰਗੀਆਂ ਗੱਲਾਂ ਸੁਣਾਈਆਂ ਫਿਰ ਮੈਂ ਉਹਨੂੰ।
ਲੈ, ਤੇ ਮੈਨੂੰ ਪਤਾ ਨਾ ਕੀ ਕਹਿੰਦੀ ਘਰ ਜਾ ਕੇ?
ਕੀ ਕਹਿੰਦੀ?
ਅਹੇ ਮੈਂ ਤਾਂ ਸੰਦੀਪ ਦੇ ਮੱਥੇ ਨਹੀਂ ਲੱਗੀ ਅਹੇ। ਅਹੇ ਮੰਮੀ ਉਹਦੀ ਘਰ ਹੁੰਦੀ ਤੇ ਫੇਰ ਅਹੇ ਮੈਂ ਦੇ ਕੇ ਆਉਣੀ, ਮੈਂ ਤਾਂ ਉਦਾਂ ਹੀ ਆ ਗਈ ਆ।
ਕਿੰਨਾ ਝੂਠ ਬੋਲਦੀ ਆ। ਮੈਂ ਭਜਾਈ ਜੋ ਤਾਂ ਹੀ ਭੱਜ ਗਈ, ਫਿਰ ਨਹੀਂ ਵੇਖਿਆ ਉਹਨੇ ਪਿੱਛਾ ਮੁੜ ਕੇ।
ਕਿੰਨੀ ਚਾਲਬਾਜ਼।
ਤੇ ਨਾਲੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚਾਚੀ ਇਹਦੇ ਵਿੱਚ ਬੂੰਦੀ ਕੱਢ ਲੈਣੀ ਸੀ।
ਆਹੋ।
ਜ਼ਿਆਦਾ ਵਾ ਬੂੰਦੀ।
ਇੰਨੀ ਕੁ ਬੂੰਦੀ ਚੁੱਕੀ ਆਈ। ਮੈਂ ਕਿਹਾ ਕਿਹਦੇ ਨਾਸਾਂ 'ਚ ਦੇਣੀ ਆ?
ਉਹ ਤੇ ਮੈਨੂੰ ਵੇਖ ਕੇ ਹਾਸਾ ਆਉਂਦਿਆ ਸੀ ਵੀ ਦੱਸ ਕੀ ਇੰਨੀ ਕੁ ਪਾਈ, ਜੇ ਤੂੰ ਦੇਣੀ ਆ ਤਾਂ ਮਾਸਾ ਪਾ ਵੀ ਲੈ।
ਕਹਿੰਦੀ ਤੁਹਾਡੇ ਤਿੰਨਾਂ ਜੋਗੀ ਬਥੇਰੀ ਆ, ਤੇ ਮੈਂ ਕਿਹਾ ਰਹਿਣ ਦੇਣੀ ਫਿਰ ਕੀ ਆ।
ਕੁਛ ਨਹੀਂ ਹਾਲ ਕਿਤੇ।
ਬਈ ਹੋ ਗਈ ਤੇ ਮੈਂ ਕਿਹਾ ਤੂੰ ਇੱਧਰ ਫੜਾਉਣ ਆ ਗਏ ਤੁਸੀਂ।
ਤਾਂ ਹੀ ਫਿਰ ਲਾਫਾ ਹੋਈ ਆ, ਤਾਂ ਹੀ ਫਿਰ ਔਖੀ ਹੋਣ ਦੀ ਸੀ ਮੇਰੇ ਨਾਲ ਜਾ ਕੇ ਰਸੋਈ 'ਚ।
ਭੱਜ ਗਈ ਫਿਰ ਉਸੇ ਵੇਲੇ ਹੀ।
ਤਾਂ ਹੀ ਫਿਰ ਗਈ ਹੋਣੀ ਆ, ਤਾਂ ਹੀ ਮੈਂ ਆਖਾਂ ਵੀ ਇਹ ਕਾਹਲੀ ਇੰਨੀ ਤਪੀ ਫਿਰਦੀ ਆ।
ਕਹਿੰਦੀ ਕਹਿੰਦੀ ਤੂੰ ਤਾਂ ਲੜਾਕੀ ਬੜੀ ਆ। ਮੈਂ ਕਿਹਾ ਇਹ ਤੇ ਤੂੰ ਮੈਨੂੰ ਵੇਖਿਆ ਨਹੀਂ ਆ।
ਇਹਨੂੰ ਚੰਗਾ ਸਬਕ ਸਿਖਾਇਆ ਕਰੋ।
ਮੈਂ ਕਿਹਾ ਕੀ ਅਸੀਂ ਭੁੱਖੇ ਰਹਿ ਗਏ ਸੀ? ਕੀ ਸਬਜ਼ੀ ਦੇ ਦਿੰਦੀ ਤੇ ਫਿਰ ਕੀ ਹੋ ਚੱਲਿਆ ਸੀ?
ਮੇਰੇ ਨਾਲ ਤੇ ਪਤਾ ਨਹੀਂ ਕੀ ਕੀ ਕਰਦੀ ਹੈ ਘਰ ਦੇ ਵਿੱਚ, ਕੋਈ ਹਿਸਾਬ ਨਹੀਂ ਹੈ। ਮੈਂ ਤਾਂ ਦੱਸਦੀ ਨਹੀਂ ਆਪਣੀਆਂ ਗੱਲਾਂ ਵੀ ਕੀ ਦੱਸਣਾ, ਆਪਣਾ ਝੱਗਾ ਚੁੱਕੀਏ ਤੇ ਆਪਣਾ ਹੀ ਢਿੱਡ ਨੰਗਾ ਹੁੰਦਾ ਵਾ।
ਪਤਾ ਮੈਨੂੰ
ਤੇ ਮੈਂ ਤੇ ਕੋਈ ਗੱਲ ਦੱਸਦੀ ਨਹੀਂ ਆ ਵੀ ਚੱਲ ਕੀ ਦੱਸਣਾ ਤੇ ਕੀ ਨਹੀਂ।
ਰੁਪਿੰਦਰ
ਇਹ ਜਿੰਨੀ ਇੱਕ ਪੱਤੀ ਆ ਨਾ, ਉਹ ਤੇ ਮੈਂ ਹੀ ਪਤਾ ਨਹੀਂ ਕਿੱਦਾਂ ਵਸਣ ਦੀ ਆ, ਇਹ ਤਾਂ ਮੈਨੂੰ ਰਹਿਣ ਨਾ ਦਵੇ।
ਦੀਦੀ, ਦੀਦੀ ਉਹ ਤੇ ਮੈਨੂੰ ਸਾਰਾ ਪਤਾ ਦੀਦੀ, ਇਹ ਤੇ ਹੈ ਹੀ ਇਦਾਂ ਦੀ ਆ, ਸਾਰੇ ਲੋਕੀ ਗੱਲਾਂ ਕਰਦੇ ਇਹਨੂੰ। ਬਸ ਦਾਜ ਦੀ ਭੁੱਖੀ ਓ, ਮੈਨੂੰ ਬਸ ਮਿਲ ਜੇ, ਇੰਨੇ 'ਚ ਖੁਸ਼ ਹੋ ਜਾਂਦੀ ਏ। ਤੇ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ ਬਹੁਤੀ, ਠੀਕ ਆ ਨਾ?
ਇਹ ਸੰਦੀਪ ਚੀਜ਼ਾਂ ਹੀ ਵੇਂਦੀ ਆ ਨਾ, ਕਿਸੇ ਦਾ ਕੰਮ ਨਹੀਂ ਵੇਂਦੀ। ਹੁਣ ਸਾਰਾ ਦਿਨ ਮੈਂ ਘਰ ਦੇ ਵਿੱਚ ਲੱਗੀ ਰਹਿਨੀ ਆ, ਇੰਨਾ ਵੀ ਸੱਚੀ ਡੰਗਰਾਂ ਦੇ ਨਾਲ ਡੰਗਰ ਹੋਈ ਰਹਿਨੀ ਆ। ਸਾਰਾ ਕੰਮ ਮੇਰੇ ਤੇ ਸੁੱਟਿਆ, ਕਿਤੇ ਇੰਨਾ ਨਹੀਂ ਵੀ ਭਾਂਡਾ ਚੁੱਕ ਕੇ ਇੱਥੋਂ ਦਾ ਕਿਤੇ ਇੱਥੇ ਹੀ ਕਰ ਦੇਣਾ, ਤੇ ਤਾਂ ਵੀ ਮੇਰੀ ਕਦਰ ਨਹੀਂ ਪਾਉਂਦੇ। ਇੱਕ ਦਿਨ ਪਤਾ ਨਾ ਕੀ ਹੋਇਆ, ਇਹਨਾਂ ਨੇ ਮੇਰੇ ਨਾਲ ਨਾ, ਹਾਏ ਗਲਾ ਸੁੱਕ ਗਿਆ ਮੇਰਾ ਤੇ ਹੁਣ ਹੈ ਨਹੀਂ ਬੂਹਾ ਖੋਲਣ ਦਿਆ ਕੋਈ ਵੀ। ਬੜੇ ਤਰਲੇ ਮਾਰੇ ਆ, ਹੁਣ ਮੈਂ ਕੀ ਕਰਾਂ? ਹਾਏ ਤੇ ਲੱਗੀ ਮੈਨੂੰ ਪਾਣੀ ਦੇ ਦੋ ਘੁੱਟ। ਹਾਏ ਕੀ ਕਰਾਂ? ਹਾਏ ਬੜੀਆਂ ਆਵਾਜ਼ਾਂ ਦਿੱਤੀਆਂ, ਕੋਈ ਨਹੀਂ ਬੂਹਾ ਖੋਲਣ ਦਿਆ। ਹਾਏ ਮੇਰਾ ਗਲਾ ਹੀ ਸੁੱਕੀ ਜਾਣ ਡਿਆ।
ਓ ਏਡੀ ਵੱਡੀ ਗੱਲ ਹੋ ਗਈ ਹੈ, ਇੰਨੀ ਜ਼ਾਲਮ ਹੀ ਹੈ। ਮੈਂ ਤੇ ਕਿਹਾ ਚੱਲ ਮਾੜਾ ਮੋਟਾ ਲੜਦੀ ਹੋਣੀ ਐ।
ਛੱਡ ਦਿਓ ਤੁਸੀਂ ਇਹਦੀਆਂ ਗੱਲਾਂ, ਜਿੱਥੇ ਤੱਕ ਇਹ ਪਹੁੰਚ ਸਕਦੀ ਹੈ ਨਾ, ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ।
ਉਹੀ ਗੱਲ ਵਾ, ਤੂੰ ਨਾ ਜ਼ਿਆਦਾ ਭੂਏ ਨਾ ਚੜਾਇਆ ਕਰ, ਠੀਕ ਆ ਨਾ? ਇਹਨੂੰ ਕੰਮ ਵੀ ਡਾਇਆ ਕਰ ਇਹਨੂੰ। ਉਹਨੂੰ ਪਤਾ ਵਾ ਮੇਰੀ ਨੂੰਹ ਕੰਮ ਕਰ ਲੈਂਦੀ ਹੈ ਸਾਰਾ ਹੀ, ਤਾਂ ਹੀ ਭੂਏ ਚੜੀ ਆ।
ਗੱਲ ਕੰਮ ਤੇ ਹੁਣ ਸੰਦੀਪ ਕਰਨਾ ਹੀ ਪੈਂਦਾ ਵਾ, ਘਰ ਦਾ ਨਹੀਂ ਕਰਨਾ, ਕੰਮ ਦੀ ਨਹੀਂ ਮੈਨੂੰ ਹੈਗੀ ਇੰਨੀ ਵੀ ਚਾਹੇ ਮੈਨੂੰ ਕੰਮ ਕਰਨਾ ਪੈਂਦਾ ਚਾਹੇ ਕਿੱਦਾਂ ਵਾ, ਉਹ ਚਲੋ ਮੈਂ ਕਰੀ ਜਾਂਦੀ ਹਾਂ, ਪਰ ਇਹ ਕਿ ਬੰਦਾ ਰਵੇ ਤੇ ਚੱਜ ਨਾ, ਨਾ ਤੇ ਕਰੇ ਕਿਸੇ ਦਾ ਵੀ ਕੀਤਾ ਵਾ। ਫੇਰ ਥਾਂ ਥਾਂ ਜਾ ਕੇ ਕਹਿੰਦੇ ਫਿਰ ਨਾ ਨਾ ਇਹ ਕਰਦੀ ਕੁਛ ਨਹੀਂ ਆ, ਜੇ ਕਿਸੇ ਦਾ ਫੋਨ ਆ ਜਾਂਦਾ ਤਾਂ ਵੀ ਇਹਨਾਂ ਦੀਆਂ ਇਹੋ ਹੀ ਗੱਲਾਂ। ਉਹ ਗੱਲ ਪਤਾ ਨਾ ਕੀ ਆ, ਜੇ ਪਿੱਛੋਂ ਚੰਗੇ ਹੋਣ ਨਾ ਮੇਰੇ, ਫਿਰ ਇਹ ਵੀ ਕੋਈ ਗੱਲ ਨਾ ਕਰੇ।
ਉਹੀ ਗੱਲ ਵਾ ਇਹਨੂੰ।
ਉਹ ਵਿਚਾਰੇ ਪਤਾ ਵਾ ਵੀ ਉਹੋ ਜਿਹੇ ਆ, ਉਹਨਾਂ ਕਿਹੜੀ ਕੋਈ ਗੱਲ ਕਰਨੀ ਆ।
ਤੇ ਤੈਨੂੰ ਭਾਜੀ ਵੀ ਨੀ ਕੁਝ ਕਿਹਾ?
ਉਹ ਵੀ ਮਾਂ ਵਰਗੇ ਹੀ ਆ ਤੇ ਉਹਦਾ ਹੀ ਪੁੱਤ ਵਾ,
ਏਦਾਂ ਥੋੜੀ ਕਰਨਾ ਚਾਹੀਦਾ ਨਾ।
ਮੇਰੇ ਥੋੜਾ ਬਣਨਾ ਉਹਨਾਂ ਨੇ।
ਅਕਸਰ ਚ ਰਹਿਣਾ ਤੇ ਤੇਰੇ ਨਾਲ ਹੀ ਆ ਨਾ ਉਹਨੇ।
ਕਿਤੇ ਕਦੀ ਇਹਨਾਂ ਨੇ ਕਿਤੇ ਫੋਨ ਨਹੀਂ ਕਰਨ ਦਿੱਤਾ ਮੈਨੂੰ। ਘੱਟੋ ਘੱਟ ਵੀ ਤੇ ਸਾਲ ਹੋ ਚੱਲਿਆ ਗਈ ਨੂੰ ਪਿੰਡ। ਕਿਤੇ ਕਦੀ ਇਹਨਾਂ ਨੇ ਨਾਂ ਨਹੀਂ ਲਿਆ ਵੀ ਤੂੰ ਜਾਣਾ ਵਾ ਚਾਹੇ ਨਹੀਂ ਜਾਣਾ।
ਜੇ ਤੂੰ ਉੱਥੋਂ ਚੀਜ਼ਾਂ ਲਿਆਈ ਜਾਵੇਂ ਨਾ, ਫੇਰ ਬੜੀ ਖੁਸ਼ ਵਾ ਇਹ।
ਦੀਦੀ, ਮੇਰੀ ਇੱਕ ਗੱਲ ਸੁਣ, ਤੈਨੂੰ ਨਾ ਸਹੁੰ ਈ ਓ, ਮੈਂ ਜਿਹੜੀ ਤੈਨੂੰ ਗੱਲ ਦੱਸੀ ਆ ਨਾ, ਵੇਖ ਲੈ ਆਪਣੀ ਸੱਸ ਨਾਲ ਨਾ ਕਰੀਂ।
ਨਹੀਂ ਨਹੀਂ ਦੀਦੀ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਕਿਸੇ ਨਾਲ ਗੱਲ ਨਹੀਂ ਕਰਦੀ।
ਵੇਖ ਲਓ, ਗੱਲ ਜੇ ਕਿਤੇ ਮਾਸਾ ਵੀ ਬਾਹਰ ਨਿਕਲ ਗਈ ਨਾ ਤੇ ਉਹਨੇ ਮੈਨੂੰ ਇੱਥੇ ਰਹਿਣ ਨਹੀਂ ਦੇਣਾ, ਜਿੱਦਾਂ ਦੀ ਉਹ ਹੈਗੀ ਆ।
ਨਹੀਂ ਨਹੀਂ, ਚੱਲ ਆ, ਤੈਨੂੰ ਮੈਂ ਦੁੱਧ ਦਵਾਂ।
ਮੈਨੂੰ ਦੁੱਧ ਪਾ ਦਿਓ ਤੇ ਮੈਂ ਜਾਵਾਂਗਾ।
ਆ ਜਾ।
ਵੇ ਲਵਲੀ, ਇੱਧਰ ਆ, ਗੱਲ ਸੁਣ ਮੇਰੀ।
ਹੁਣ ਕੀ ਹੋ ਗਿਆ ਵਾ?
ਬਹਿ ਜਾ, ਦੱਸ ਦਿੰਨੀ ਆ ਕੀ ਹੋ ਗਿਆ ਵਾ। ਇੱਕ ਤੇ
ਜੇ ਤੇ ਉਹਦੀ ਆ ਨਾ ਕੋਈ ਗੱਲ ਤੇ ਫੇਰ ਨਾ ਮੈਨੂੰ ਦੱਸੀਂ। ਲੜਿਆ ਹੀ ਹੋਣਾ ਵਾ ਕੋਈ ਨਾ ਕੋਈ ਘਰ 'ਚ, ਹੋਰ ਕੀ ਹੋਣਾ ਵਾ?
ਤੇ ਕਿਹਨੂੰ ਦੱਸਾਂ ਫਿਰ, ਤੈਨੂੰ ਨਾ ਦੱਸਾਂ ਤੇ?
ਤੁਹਾਡਾ ਰੋਜ਼ ਦਾ ਕੰਮ ਹੋ ਗਿਆ ਵਾ।
ਦੱਸਣ ਮੈਂ ਆਂਢ ਗੁਆਂਢ ਜਾਵਾਂ?
ਤੁਸੀਂ ਤੇ ਸੈੱਲ ਘਟਾਤੇ ਆ ਸਿਰ ਦੇ, ਕਦੀ ਕੋਈ ਗੱਲ, ਕਦੀ ਕੋਈ ਗੱਲ।
ਤੇਰੇ ਬੜੇ ਸੈੱਲ ਘਟਦੇ ਆ ਤੇਰੇ। ਮੇਰੀ ਗੱਲ ਸੁਣ, ਗੱਲ ਮੈਂ ਤੇਰੇ ਨਾਲ ਇਹ ਕਰਨੀ ਆ, ਚੁੱਪ ਕਰਕੇ ਨਾ ਤੇ ਧਿਆਨ ਨਾਲ ਗੱਲ ਸੁਣੀਂ, ਐਵੇਂ ਰੌਲਾ ਨਾ ਪਾਈਂ ਵਿੱਚ।
ਦੱਸੋ।
ਮੈਂ ਇਹ ਕਹਿਨੀ ਆ ਵੀ ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ, ਤੇ ਜੀਂਦੇ ਜੀ ਕਿਤੇ ਮੈਨੂੰ ਵੀ ਪੋਤੇ ਪੋਤੀ ਦਾ ਮੂੰਹ ਵਿਖਾਲ ਦੋ। ਤੇ ਜੇ ਨਹੀਂ ਆ ਤੇ ਮੈਂ ਤੇ ਆਹਨੀ ਆ ਵੀ ਤੂੰ ਚੁੱਪ ਕਰਕੇ ਤੇ ਦੂਜਾ ਵਿਆਹ ਕਰਾ ਲਾ।
ਉਹ ਮਾਤਾ, ਜੇ ਤੇ ਮੰਜੇ ਤੇ ਮਿਲਦੀ ਆ ਨਾ ਰੋਟੀ ਤੇ ਖਾਈ ਜਾ ਚੁੱਪ ਕਰਕੇ।
ਵੇ ਆਹ ਕੀ ਰੋਟੀ ਖਾਣ ਵਾ, ਕੋਈ ਰੋਟੀ ਖਾਣ ਵਾ? ਨੁਕਸਾਨ ਤੇ ਨੁਕਸਾਨ ਕਰ ਕਰਕੇ ਤੇ ਉਹ ਸੁੱਟੀ ਜਾਂਦੀ।
ਤੂੰ ਮੈਨੂੰ ਅੱਗੇ ਵੀ ਕਿਹਾ ਸੀ ਵੀ ਦੂਜਾ ਵਿਆਹ ਕਰ ਦਈਏ ਤੇਰਾ, ਤੇ ਜਦੋਂ ਮੈਂ ਉਦਣ ਕਿਹਾ ਸੀ ਤੈਨੂੰ ਵੀ ਮੈਂ ਨੀਗਾ ਵਿਆਹ ਕਰਾਉਣਾ। ਇਹ ਹੁਣ ਰੱਬ ਦੇ ਹੱਥ ਵੱਸ ਈ ਆ।
ਨਹੀਂ ਤੇ ਕਰਾਉਣ ਚ ਕੀ ਹਰਜ ਵਾ, ਦੱਸ?
ਤੈਨੂੰ ਦਾਜ ਦੀ ਪਈ ਆ ਵੀ ਦਾਜ ਆ ਜਾਊਗਾ ਦੂਜੇ ਵਿਆਹ ਦਾ।
ਤੇ ਦਾਜ ਆਜੂ ਤੇ ਇਹਦੇ ਵੱਲ ਮੈਂ ਵੇਖਿਆ ਕਰਾਂ, ਵੇਖ ਵੇਖ ਕੇ ਆਰਤੀ ਤਾਰਾਂ ਇਹਦੀ?
ਆ ਤੇ ਉਹ ਤੇ ਹੁਣ ਰੱਬ ਦੇ ਹੱਥ ਵੱਸ ਵਾ।
ਰੱਬ ਦੇ ਹੱਥ ਵੱਸ ਵਾ, ਤੇ ਤੂੰ ਕਰਾ ਲਾ ਹਾਂ ਦੂਜਾ ਵਿਆਹ।
ਮੈਂ ਤੇ ਨੀਗਾ ਕਰਾਉਣਾ, ਸਿੱਧੀ ਜਿਹੜੀ ਗੱਲ ਵਾ। ਉਹੋ ਜਿਹੀ ਮਾਸੀ ਆ ਜਿਹਨੇ ਤੈਨੂੰ ਮਗਰ ਲਾਇਆ ਵਾ।
ਵੇ ਮਾਸੀ ਨੇ ਕੀ ਮੈਨੂੰ ਮਗਰ ਲਾਉਣਾ? ਮਾਸੀ ਨੇ ਮਾੜੀ ਗੱਲ ਕਹੀ ਕੋਈ? ਚੰਗੀ ਸਲਾਹ ਦਿੱਤੀ ਆ ਉਹਨੇ।
ਆਪਣਾ ਘਰ ਤੇ ਉਹਦਾ ਉਜੜਿਆ ਵਾ ਤੇ ਤੇਰਾ ਵੀ ਉਜਾੜ ਦੇਣਾ
ਉਹਦਾ। ਉਜੜਿਆ ਵਾ ਘਰ, ਇੱਕੋ ਗੱਲ ਹੀ ਕਰੀ ਜਾਂਦਾ ਰਹਿੰਦਾ, ਆਪਣਾ ਉਹਦਾ ਉਜੜਿਆ, ਆਪਣਾ ਉਹਦਾ ਉਜੜਿਆ ਵਾ। ਕਹਿਰਾਂ ਦੇ ਉਹ ਰਿਸ਼ਤੇ ਕਰਾਉਣ ਡਈ, ਚੰਗਾ ਭਲਾ ਉਹਦਾ ਘਰ ਚੱਲਣ ਡਿਆ।
ਰਿਸ਼ਤੇ ਕਰਾਉਣ ਡਈ ਆ ਤੇ ਮੁੰਡੇ ਉਹਦੇ ਦਾ ਮਹੀਨਾ ਨਹੀਂ ਲੰਘਿਆ।
ਤੇ ਉਹ ਨਹੀਂ ਚੰਗੀ? ਉਹ ਇਹ ਤੋਂ ਵੀ ਸਗਾਤ ਔਂਤਰੀ ਸੀ।
ਚੰਗੀ ਨਹੀਂ ਇੱਥੇ।
ਮਹੀਨਾ ਨਹੀਂ ਲੰਘਿਆ ਮੁੰਡੇ ਦਾ। ਇੱਕ ਤੇ ਕਿਤੇ ਤੂੰ ਚੱਜ ਦਾ ਹੋਵੇਂ ਨਾ ਫੇਰ ਵੀ ਆ, ਤੂੰ ਤੇ ਕਿਸੇ ਪਾਸੇ ਮੈਨੂੰ ਲੱਗਣ ਹੀ ਨਹੀਂ ਦਿੰਦਾ।
ਮੈਂ ਤੈਨੂੰ ਕਹਿ ਦਿੱਤਾ ਵਾ ਵੀ ਮੈਂ ਨੀਗਾ ਵਿਆਹ ਕਰਾਉਣਾ, ਠੀਕ ਆ ਨਾ? ਤੇ ਬਾਕੀ ਰਹੀ ਗੱਲ ਪੋਤੇ ਪੋਤੀਆਂ ਦੀ, ਇਹ ਰੱਬ ਦੇ ਹੱਥ ਵੱਸ ਵਾ, ਠੀਕ ਆ ਨਾ? ਐਵੇਂ ਉਹ ਗੱਲ ਪਈ ਆ ਲੰਮੇ ਤੇ ਪਈ ਰਹਿ ਚੁੱਪ ਕਰਕੇ।
ਕੀ ਕਰਾਂ ਮੈਂ ਇਹ ਮੁੰਡੇ ਦਾ, ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ, ਪਤਾ ਨਹੀਂ ਕੀ ਇਹਦੇ ਸਿਰ ਪਾਇਆ ਵਾ। ਬਸ ਆਂਹਦਾ ਵੀ ਉਹਨੂੰ ਤੇ ਕੋਈ ਗੱਲ ਕਹਿ ਹੀ ਨਾ। ਉਦਣ ਵੀ ਮੈਂ ਕਿਹਾ ਸੀ ਤੇ ਉਦਣ ਵੀ ਇਦਾਂ ਹੀ ਭੱਜ ਭੱਜ ਕੇ ਪੈਂਦਾ ਸੀ। ਜੇ ਮੈਂ ਅੱਜ ਕਿਹਾ ਵਾ ਤੇ ਅੱਜ ਵੀ ਇਹਦਾ ਇਹੋ ਹਾਲ ਵਾ। ਕੀ ਕਰਾਂ ਮੈਂ ਇਹਦਾ? ਚੱਲ ਕੋਈ ਨਹੀਂ, ਇੱਕ ਅੱਧੀ ਵਾਰੀ ਹੋਰ ਕਹੂੰਗੀ, ਖਰੇ ਮੰਨ ਹੀ ਜਾਵੇ। ਮੰਨ ਜੂਗਾ ਤੇ ਚੰਗਾ ਰਹੂਗਾ। ਇਹਦੇ ਬਾਰੇ ਸੋਚਣ ਡਈ ਆ।
ਚੱਲ ਵੇਖ ਲੈਨੀ ਆ ਹੋਰ 5-6 ਮਹੀਨੇ, ਜੇ ਤੇ ਕੋਈ ਨਿਆਣਾ ਹੋ ਜੂ ਠੀਕ ਆ, ਜੇ ਨਾ ਨਾ ਤੇ ਫਿਰ ਮੈਨੂੰ ਹੀ ਕੋਈ ਸਕੀਮ ਲਾਉਣੀ ਪੈਣੀ। ਮੈਨੂੰ ਭਾਵੇਂ ਇਹਨੂੰ ਕੁਛ ਦੇ ਕੇ ਮਾਰਨਾ ਨਾ ਪਵੇ, ਫੇਰ ਤੇ ਕਰਾਊਗਾ ਹੀ ਨਾ ਦੂਜਾ ਵਿਆਹ। ਲੋਕੀ ਇਦਾਂ ਹੀ ਕਰਦੇ ਆ, ਕਿਤੇ ਪਤਾ ਤੱਕ ਨਹੀਂ ਲੱਗਣ ਦਿੰਦੇ। ਮੈਨੂੰ ਵੀ ਲੱਗਦਾ ਇਹੋ ਹੀ ਕੰਮ ਕਰਨਾ ਪੈਣਾ। ਚੱਲ ਕੋਈ ਨਹੀਂ, ਵੇਖ ਲੈਨੀ ਆਂ, ਜਿੱਥੇ ਇੰਨਾ ਚਿਰ ਜਰਿਆ ਹੋਰ ਜਰ ਜਾਨੀ। ਵੇਖਦੀ ਆ ਭਲਾ ਕੀ ਕਰਦੀ ਆ।